ਸੋ ਨਿਹਾਲ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਰੈਸਕਿਊ ਆਪਰੇਸ਼ਨ ਦੀਆਂ। ਰੈਸਕਿਊ ਆਪਰੇਸ਼ਨ ਲਗਾਤਾਰ ਔਨ ਨੇ, ਬਰਸਾਤ ਵੀ ਇਸ ਵੇਲੇ ਜ਼ੋਰ ਤੇ ਹੈ।
ਪੰਜਾਬ ਹਰ ਜਗ੍ਹਾ ਖਲੋਤਾ, ਪੰਜਾਬ ਨਾਲ ਕੋਈ ਨਹੀਂ ਖਲੋਤਾ। ਪੰਜਾਬ ਨੇ ਇਦਾਂ ਹੀ ਕੀਤਾ ਹਮੇਸ਼ਾ, ਐ ਨਹੀਂ ਕੀਤਾ। ਉਹਦਾ ਨਾਂ ਹੀ ਨਹੀਂ ਲੈਣਾ ਚਾਹੁੰਦਾ। ਉਹ ਤੇ ਸਾਡੇ ਜਿੱਦਣ ਦਾ ਮੁੱਖ ਮੰਤਰੀ ਬਣਿਆ, ਸਾਡੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਉਸ ਬੰਦੇ ਨੇ।
ਸਰਹੱਦੀ ਤਹਿਸੀਲ ਅਜਨਾਲਾ ਵਿਖੇ ਖੜੇ ਹਾਂ। ਤਾਂ ਅੱਜ ਜਿੱਥੇ ਆਪਦਾ ਹੈ ਤਾਂ ਦੂਜੇ ਪਾਸੇ ਬਰਸਾਤ ਹੈ, ਤਾਂ ਤੀਜੇ ਪਾਸੇ ਮਦਦ ਹੈ। ਆਪਦਾ, ਬਰਸਾਤ ਤੇ ਮਦਦ, ਤਿੰਨਾਂ ਦਾ ਕੰਬੀਨੇਸ਼ਨ ਇਸ ਵੇਲੇ ਚੱਲਦਾ ਨਜ਼ਰ ਆ ਰਿਹਾ ਹੈ। ਸਭ ਤੋਂ ਪਹਿਲੇ ਹਾਲਾਤ ਦਿਖਾਵਾਂਗੇ ਤਾਂ ਉਸ ਤੋਂ ਬਾਅਦ ਬਰਸਾਤ ਦੀ ਗੱਲ ਕਰਾਂਗੇ, ਫਿਰ ਮਦਦ ਦੀ ਵੀ ਗੱਲ ਕਰਾਂਗੇ। ਤਾਂ ਹਾਲਾਤ ਇਹ ਨੇ ਇਸ ਵੇਲੇ। ਇਹ ਰਸਤਾ ਜਿਹੜਾ ਹੈ ਅੰਮ੍ਰਿਤਸਰ ਤੋਂ ਗੁਰਦਾਸਪੁਰ ਅਤੇ ਡੇਰਾ ਬਾਬਾ ਨਾਨਕ ਨੂੰ ਜਾਂਦਾ ਹੈ। ਤਾਂ ਉੱਥੇ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਉਹਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਨਿਕਲਣ ਨੂੰ ਰਾਹ ਜਿਹੜਾ ਹੈ ਖਤਮ ਹੋ ਚੁੱਕਾ ਹੈ। ਔਰ ਇਹ ਉਹ ਇੱਕ ਨਾਲਾ ਸੀ, ਨਾਲੇ ਤੋਂ ਪਾਰ ਜਦੋਂ ਅਸੀਂ ਜਾਂਦੇ ਹਾਂ ਤਾਂ ਸਿੱਧੀ ਸੜਕ ਜਿਹੜੀ ਹੈ ਉਹ ਗੁਰਦਾਸਪੁਰ ਅਤੇ ਬਟਾਲਾ ਨੂੰ ਜਾਂਦੀ ਹੈ, ਲੇਕਿਨ ਹੁਣ ਉੱਥੇ ਜਾਣਾ ਮੁਸ਼ਕਲ ਹੋ ਚੁੱਕਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਪੂਰਾ ਇਲਾਕਾ ਜਲਥਲ ਹੋ ਚੁੱਕਾ ਹੈ। ਪੂਰੇ ਜਿਹੜੇ ਇਸ ਇਲਾਕੇ ਦੇ ਨਜ਼ਦੀਕੀ ਪਿੰਡ ਸੀ, ਉੱਥੇ ਵੀ ਹਾਲਾਤ ਕਾਫੀ ਨਾਜ਼ੁਕ ਹੋ ਚੁੱਕੇ ਨੇ। ਤਾਂ ਇਸ ਤੋਂ ਇਲਾਵਾ ਆਉਣ ਜਾਣ ਦਾ ਜਿਹੜੀ ਕਨੈਕਟੀਵਿਟੀ ਹੈ ਉਹ ਪੂਰਨ ਤੌਰ ਦੇ ਉੱਤੇ ਖਤਮ ਹੋ ਗਈ ਹੈ। ਦੂਸਰੇ ਪਾਸੇ ਬਰਸਾਤ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਬਰਸਾਤ ਕਿੰਨੀ ਜ਼ਿਆਦਾ ਹੈ, ਤਾਂ ਉਸ ਦਾ ਅਸਰ ਸਾਫ਼ ਤੌਰ ਤੇ ਵੇਖਿਆ ਜਾ ਰਿਹਾ। ਤੁਹਾਨੂੰ ਅਸੀਂ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ ਕਿ ਕਿੱਡੀ ਤੇਜ਼ ਬਰਸਾਤ ਹੈ। ਤਾਂ ਉਸ ਤੋਂ ਬਾਅਦ ਮਦਦ, ਸਭ ਤੋਂ ਵੱਡੀ ਚੀਜ਼ ਜਿਹੜੀ ਪੰਜਾਬੀ ਜਿਹਦੇ ਕਰਕੇ ਜਾਣੇ ਜਾਂਦੇ ਨੇ, ਉਹ ਆਪਣੀ ਸੇਵਾ ਕਰਕੇ ਜਾਣੇ ਜਾਂਦੇ ਨੇ। ਤਾਂ ਸੰਪਰਦਾਇ ਕਾਰ ਸੇਵਾ ਸਰਹਾਲੀ ਸੰਤ ਬਾਬਾ ਤਾਰਾ ਸਿੰਘ ਜੀ ਦੀ ਬਦੌਲਤ ਜਿਹੜਾ ਹੈ ਇੱਥੇ ਤੁਸੀਂ ਵੇਖੋ ਕਿ ਲਿਆਂਦੀ ਗਈ ਹੈ ਇੱਕ ਕਿਸ਼ਤੀ। ਕਿਸ਼ਤੀ ਇਸ ਕਰਕੇ ਤੁਹਾਨੂੰ ਜਿਸ ਤਰੀਕੇ ਨਾਲ ਤਿੰਨ ਚੀਜ਼ਾਂ ਬਿਆਨ ਕੀਤੀ ਸੀ, ਹਾਲਾਤ, ਬਰਸਾਤ ਤੇ ਸੇਵਾ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਇੱਥੇ ਕਰ ਰਹੇ ਜੀ? ਇਹ ਛਤਰੀ ਇਹ ਕਾਹਦੀ ਹੈ ਕਿਸ਼ਤੀ ਜੀ?
ਇਹ ਕਿਸ਼ਤੀ ਜੀ ਬਾਬਾ ਜੀ ਉਹਨਾਂ ਨੇ ਭੇਜੀ, ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚੈਲ ਸਿੰਘ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਉਹਨਾਂ ਨੇ ਭੇਜਿਆ ਸਮਾਨ ਇਹਦਾ।
ਅੱਛਾ, ਇਹਦੇ 'ਚ ਕਿੰਨੇ ਕੁ ਬੰਦੇ ਆ ਜਾ ਕਰਨਗੇ ਜੀ?
ਇਹ 'ਚ ਜੀ ਦਸ ਤੋਂ ਪੰਦਰਾਂ ਬੰਦੇ ਵਿੱਚ ਵਿੱਚ ਆ ਸਕਦੇ ਵਿੱਚ।
ਅੱਛਾ ਜੀ, ਇਹ ਇਹ ਕਿਵੇਂ ਚੱਲਦੀ ਜੀ ਇਹਦੇ ਵਿੱਚ?
ਇਹ 'ਚ ਇਹ ਮੋਟਰ ਲੱਗੀ ਆ ਜੀ, ਇੰਜਣ ਤੇ ਚੱਲੂਗੀ ਇੰਜਣ ਚੱਲੂ।
ਅੱਛਾ ਜੀ, ਤੇ ਆਮ ਕਿਸ਼ਤੀਆਂ ਤੇ ਇਸ ਕਿਸ਼ਤੀ 'ਚ ਕਿੰਨਾ ਕੁ ਫਰਕ ਹੈ?
ਇਹ ਜੀ ਨਵੀਆਂ ਬਾਬਾ ਜੀ ਨੇ ਪੰਜ ਕਿਸ਼ਤੀਆਂ ਬਣਾਈਆਂ ਜੀ, ਆਦੀ ਡੇਰਾ ਬਾਬਾ ਨਾਨਕ ਵੀ ਚੱਲ ਰਹੀ ਆ ਤੇ ਸੁਲਤਾਨਪੁਰ ਸਾਹਿਬ ਵੀ ਚੱਲ ਰਹੀਆਂ ਤੇ ਉੱਥੇ ਸਭਰਾਂ ਵੀ ਚੱਲ ਰਹੀਆਂ।
ਹੂੰ ਅੱਛਾ ਜੀ, ਤੇ ਹੁਣ ਇੱਥੇ ਸ਼ੁਰੂ ਕੀਤੀ ਹੈ ਜੀ?
ਹਾਂਜੀ ਹਾਂਜੀ, ਇਹ ਕੱਲ੍ਹ ਦਾ ਸਾਨੂੰ ਬਾਬਾ ਜੀ ਨੇ ਇੱਥੇ ਭੇਜਿਆ ਹੋਇਆ ਸੀ ਵੀ ਜਾ ਕੇ ਵੇਖੋ ਮੌਲਾ, ਅਸੀਂ ਜਾ ਕੇ ਵੇਖਿਆ ਤੇ ਕਿਸ਼ਤੀ ਦੀ ਮੇਨ ਲੋੜ ਆ, ਅੱਜ ਅਸੀਂ ਲੈ ਕੇ ਆਏ ਹਾਂ।
ਹੂੰ ਹੂੰ ਕਿਸ਼ਤੀ ਕਾਫੀ ਵੱਡੀ ਜਾਪਦੀ ਹੈ।
ਹਾਂਜੀ, ਬਹੁਤ ਵੱਡੀ ਕਿਸ਼ਤੀ ਹੈ ਜੀ।
ਤੇ ਬਾਬਾ ਜੀ, ਕਿੰਨੇ ਕੁ ਬੰਦਿਆਂ ਨੂੰ ਰੈਸਕਿਊ ਕਰਨ ਦਾ ਜਿਹੜਾ ਪਲਾਨ ਆਊਟ ਕੀਤਾ ਗਿਆ?
ਅਸੀਂ ਜੀ ਹੁਣ ਰਾਤ ਦਿਨ ਇੱਥੇ ਹੀ ਰਹਿਣਾ ਜੀ, ਜਿ- ਜਿਵੇਂ ਜਿਵੇਂ ਸਾਨੂੰ ਸੰਗਤ ਆਖੂਗੀ ਉਵੇਂ ਉਵੇਂ ਅਸੀਂ।
ਹਾਂ, ਕਿੰਨੀ ਕੁ ਸੰਗਤ ਫਸੇ ਹੋਣ ਦੀ ਉਮੀਦ ਹੈ ਇਸ ਵੇਲੇ?
ਇੱਥੇ ਤੇ ਬਹੁਤ, ਅੱਜ ਅਸੀਂ ਨਵਾਂ ਅਸੀਂ ਨਵੇਂ ਥਾਂ ਆਏ, ਸਾਨੂੰ ਪਤਾ ਨਹੀਂ, ਲੋਕਲ ਸੰਗਤ ਦੱਸਦੀ ਵੀ ਦਸ ਤੋਂ ਪੰਦਰਾਂ ਪਿੰਡ ਇੱਥੇ ਲਾਗੇ ਤੇ ਬਹੁਤ ਫਸੇ ਆ।
ਅੱਛਾ ਜੀ, ਪੂਰੇ ਫਸੇ ਨੇ।
ਹਾਂਜੀ, ਪੂਰੇ ਫਸੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸੰਗਤ ਦੀ ਸੇਵਾ ਇਸ ਵੇਲੇ ਚੱਲਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਜੇ ਪਾਸੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਕਿਵੇਂ ਚੱਲ ਰਿਹਾ ਫਿਰ ਸੇਵਾ ਦਾ ਕੰਮ?
ਸੇਵਾ ਦਾ ਕੰਮ ਤੁਹਾਡੇ ਸਾਹਮਣੇ ਵੀ ਲੋਕਾਂ ਦਾ ਬਹੁਤ ਮੰਦਾ ਹਾਲ ਹੋਇਆ ਪਿਆ ਜੀ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਸਾਡੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ ਇਹ ਆਪਣੀਆਂ ਰਸਤਾਂ ਨੇ ਜੀ, ਪ੍ਰਸ਼ਾਦਾ ਪਾਣੀ ਬਣਾ ਕੇ ਛਕਾਵਾਂਗੇ ਵੀ ਤੇ ਜਿੱਥੋਂ ਤੱਕ ਨਹੀਂ ਪਹੁੰਚਿਆ ਉੱਥੇ ਪਹੁੰਚਾਵਾਂਗੇ ਵੀ।
ਹਾਂਜੀ, ਕੀ ਲੈ ਕੇ ਚੱਲੇ ਹੋ ਸੰਗਤ ਵਾਸਤੇ?
ਇਹਨੂੰ ਬੇੜੀਆਂ ਨਾਲ ਲੈ ਕੇ ਆਏ ਆਂ ਸਾਰੀਆਂ ਤੇ ਪੂਰੀ ਸੰਪਰਦਾਇ ਸਾਡੀ ਆਈ ਆ ਤੇ ਇੱਥੇ ਜਿੱਥੇ ਚੀਜ਼ ਨਹੀਂ ਗਈ ਉੱਥੇ ਤੱਕ ਚੀਜ਼ ਪਹੁੰਚਾ ਕੇ ਆਵਾਂਗੇ ਜੀ।
ਅੱਛਾ, ਪਹੁੰਚਾਣਾ ਪੂਰਾ ਜੋਸ਼ ਹੈ,
ਪੂਰਾ ਬੜੇ ਪੂਰਾ ਸਭ ਕੁਝ ਤਕਰੀਬਨ ਸਭ ਨਾਲ ਲੈ ਕੇ ਆਏ ਜੀ ਅਸੀਂ ਸਾਰਾ ਕੁਝ।
ਬੇੜਾ ਨਾਲ ਲਿਆਂਦਾ ਵਾ।
ਟੈਨਸ਼ਨ ਕੋਈ ਨਹੀਂ।
ਮੈਂ ਨਾ ਹੀ ਕੋਈ ਗੱਲ ਹੀ ਨਹੀਂ, ਮਾਲਕ ਦੀ ਕਿਰਪਾ ਨਾਲ ਸਭ ਕੁਝ ਹੀ ਆ। ਮੈਂ ਵੀ ਹਰ ਥਾਂ ਦੇ ਹਰ ਚੀਜ਼ ਦੇ ਗਿਆ।
ਮੈਂ ਇੱਕ ਗੱਲ ਕੀਤੀ ਸੀ, ਮੈਂ ਕਿਹਾ ਜੀ ਹਾਲਾਤ, ਬਰਸਾਤ ਤੇ ਮਦਦ, ਤਿੰਨੋਂ ਚੀਜ਼ਾਂ ਚੱਲ ਰਹੀਆਂ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਸਭ ਕੁਝ।
ਚੱਲ ਜ਼ਿਲ੍ਹਾ ਤਰਨਤਾਰਨ ਤੇ ਆਪਣੇ ਸਭਰਾਵਾਂ ਵਾਲੇ ਬੰਨੇ ਵੀ ਚੱਲਣ ਦੀ ਸੇਵਾ ਜੀ।
ਬਿਲਕੁਲ
ਆਲੀਆਂ ਵਾਲੇ, ਬਾਊਪੁਰ, ਸੁਲਤਾਨਪੁਰ ਲੋਧੀ ਵੀ ਚੱਲਣ ਦੀ ਬਾਬਾ ਜੀ ਹਣਾ ਦੀ।
ਉਧਰ ਵੀ ਸੰਪਰਦਾਇ ਕਾਰ ਸੇਵਾ ਚੱਲ।
ਬਿਲਕੁਲ ਬਿਲਕੁਲ, ਸੇਵਾ ਹੀ ਸੇਵਾ ਚਾਰੇ ਪਾਸੇ। ਤਾਂ ਵਲੰਟੀਅਰ ਜਿਹੜੇ ਨੇ ਤੁਸੀਂ ਉਹ ਵੀ ਦੇਖ ਸਕਦੇ ਹੋ ਇਸ ਵੇਲੇ ਇਸ ਵੇਲੇ ਗੁਰੂ ਦੀਆਂ ਲਾਡਲੀਆਂ ਫੌਜਾਂ ਕਿਵੇਂ ਤਿਆਰ ਨੇ। ਤਾਂ ਦੂਜਾ ਲੋਕ ਜਿਹੜੇ ਨੇ ਆਪਣੇ ਪੱਧਰ ਦੇ ਉੱਤੇ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਬੇੜੀਆਂ ਜਿਹੜੀਆਂ ਤੁਹਾਨੂੰ ਇਸ ਵੇਲੇ ਨਜ਼ਰ ਆ ਰਹੀਆਂ ਨੇ ਤੇ ਇਹਨਾਂ ਨੂੰ ਚਲਾਇਆ ਜਾਊਗਾ ਖਾਸ ਕਰਕੇ। ਔਰ ਪਾਣੀ ਦਾ ਲੈਵਲ ਤੁਸੀਂ ਵੇਖੋ, ਉਹ ਤੁਸੀਂ ਤਸਵੀਰ ਵੇਖਣ ਵਾਲੀ ਹੈ ਕਿ ਤੁਸੀਂ ਵੇਖੋ ਨੌਜਵਾਨ ਜਿਹੜੇ ਨੇ ਰਸਤਾ ਦੇ ਰਹੇ ਨੇ, ਰਸਤਾ ਇਸ ਕਰਕੇ ਦੇ ਰਹੇ ਨੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਤਾਂ ਇਸ ਵੇਲੇ ਦੀ ਤਸਵੀਰਾਂ ਤੁਸੀਂ ਵੇਖੋ ਕਿ ਮੋਟਰਸਾਈਕਲ ਪੂਰਾ ਡੁੱਬ ਚੁੱਕਾ ਹੈ, ਪਾਣੀ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ। ਤਕਰੀਬਨ ਚਾਰ ਫੁੱਟ ਤੋਂ ਪਲੱਸ ਦੀ ਹਾਈਟ ਇੱਕ ਮੋਟਰਸਾਈਕਲ ਦੀ ਹੁੰਦੀ ਹੈ ਅਤੇ ਉਹ ਇਸ ਵੇਲੇ ਪੂਰਾ ਡੁੱਬਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਜਿਹੜਾ ਟਰੈਕਟਰ ਹੈ ਉਹ ਵੀ ਇਸ ਵੇਲੇ ਡੁੱਬ ਚੁੱਕਾ ਹੈ। ਤਾਂ ਤੁਸੀਂ ਆਪੇ ਹਿਸਾਬ ਲਾ ਲਓ ਕਿ ਕਿੰਨਾ ਕੁ ਪਾਣੀ ਦੀ ਡੈਪਥ ਹੋਏਗੀ, ਕਿੰਨਾ ਕੁ ਜ਼ਿਆਦਾ ਇੱਥੇ ਹਾਲਾਤ ਇਸ ਵੇਲੇ ਖਰਾਬ ਹੁੰਦੇ ਨਜ਼ਰ ਆ ਰਹੇ ਨੇ ਔਰ ਕਿੰਨੀ ਕੁ ਦਿੱਕਤ ਜਿਹੜੀ ਹੈ ਇਸ ਵੇਲੇ ਨਜ਼ਰ ਆ ਰਹੀ ਹੈ। ਤਾਂ ਉੱਥੇ ਸੇਵਾ ਆਪਣੇ ਮਕਾਮ ਤੇ ਪੂਰੇ ਜਿਹਨੂੰ ਕਹਿੰਦੇ ਨਾ ਜ਼ੋਰਾਂ ਸ਼ੋਰਾਂ ਨਾਲ ਸੇਵਾ ਜਿਹੜੀ ਆ ਉੱਥੇ ਕੀਤੀ ਜਾ ਰਹੀ ਹੈ। ਔਰ ਦੂਰ ਦੂਰ ਤੱਕ ਤੁਹਾਨੂੰ ਇਸ ਵੇਲੇ ਇਸ ਵੇਲੇ ਨਜ਼ਰ ਆਉਣਗੀਆਂ ਸੇਵਾ ਦੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ। ਤੁਸੀਂ ਵੇਖੋ ਕਿ ਆਪਣੀਆਂ ਪੂਰੀਆਂ ਜੈਕਟਾਂ ਪਾ ਕੇ ਤਿਆਰੀ ਦੇ ਨਾਲ। ਕੀ ਹੈ ਭਾਈ ਸਾਹਿਬ, ਫਿਰ ਕੀ ਤਿਆਰੀ ਹੈ ਜੀ?
ਤਿਆਰੀ ਜੀ, ਜਿੰਨਾ ਜਿਸ ਹਿਸਾਬ ਨਾਲ ਪਾਣੀ ਆਇਆ ਹੋਇਆ, ਲੋਕਾਂ ਨੂੰ ਤਾਂ ਹਾਲੇ ਰੈਸਕਿਊ ਕੀਤਾ ਜਾ ਰਿਹਾ ਅਤੇ ਜਿਹੜੀਆਂ ਜਿਹੜੇ ਲੋਕੀ ਆਪਣੀਆਂ ਉੱਚੀਆਂ ਥਾਵਾਂ ਦੇ ਉੱਤੇ ਨੇ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਜੋ ਰੈਸਕਿਊ ਰਾਹੀਂ ਦਿੱਤਾ ਜਾ ਸਕੇ ਬਟ ਜਿਹੜੇ ਇੱਥੇ ਸੰਸਥਾਵਾਂ ਨੇ ਜਾਂ ਹੋਰ ਲੋਕੀ ਆਏ ਹੋਏ ਨੇ, ਉਹਨਾਂ ਵੱਲੋਂ ਤਹਿ ਦਿਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਪ੍ਰਸ਼ਾਸਨ ਵੱਲੋਂ ਵੀ ਨਿਭਾਈਆਂ ਜਾ ਰਹੀਆਂ ਨੇ। ਇਹ ਤੇ ਹੁਣ ਮਹਾਰਾਜ ਹੀ ਕੋਈ ਹੱਲ ਕੱਢੇ, ਪਿੱਛੋਂ ਪਾਣੀ ਰੋਕਿਆ ਜਾਵੇ ਤੇ ਕੋਈ ਹੱਲ ਨਿਕਲੇਗਾ ਪਾਣੀ ਦਾ ਲੈਵਲ।
ਤਾਂ ਬਿਲਕੁਲ ਬਿਲਕੁਲ ਤੁਹਾਨੂੰ ਇੱਕ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿ ਇਹ ਇੱਧਰ ਅਜਨਾਲਾ ਸ਼ਹਿਰ ਹੈ। ਇੱਧਰ ਅਜਨਾਲਾ ਸ਼ਹਿਰ ਜਿਸ ਨੂੰ ਕਿ ਡੁੱਬਣ ਤੋਂ ਬਚਾਉਣ ਵਾਸਤੇ ਸਾਰੇ ਕੰਮ ਕੀਤੇ ਜਾ ਰਹੇ ਨੇ। ਤਾਂ ਇਸ ਵੇਲੇ ਇੱਧਰ ਅਜਨਾਲਾ ਸ਼ਹਿਰ ਹੈ, ਤਾਂ ਦੂਜੇ ਪਾਸੇ ਹਾਲਾਤ ਨੇ। ਹਾਲਾਤ ਵੀ ਤੁਸੀਂ ਵੇਖੇ ਕਿਸ ਤਰੀਕੇ ਦੇ ਨੇ, ਹਾਲਾਤ ਵੀ ਬਹੁਤ ਮਾੜੇ ਨੇ। ਤਾਂ ਉਸ ਦੇ ਵਿੱਚ ਸੇਵਾਦਾਰ ਜਿਹੜੇ ਨੇ ਉਹ ਵੀ ਪਹੁੰਚ ਰਹੇ। ਹਾਲਾਤ ਤੁਹਾਨੂੰ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਇਹਨਾਂ ਹਾਲਾਤਾਂ ਦੇ ਨਾਲ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਵੇਲੇ ਹੋਰ ਵੀ ਲੋਕ ਨੇ ਇੱਥੇ ਤੇ ਗਲ 'ਚ ਇਸ ਵੇਲੇ ਪਰਨਾ ਪਾ ਕੇ ਬੈਠੇ ਨੇ। ਵਾਹਿਗੁਰੂ ਜੀ, ਅੱਜ ਫਿਰ ਤਿਆਰੀਆਂ ਪੂਰੀਆਂ ਫਿਰ?
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਤਿਆਰੀ ਜੀ ਵੇਖੋ, ਅਸੀਂ ਤੇ ਬਾਈ ਦਿਨ ਹੋ ਗਏ ਲੱਗੇ, ਪਹਿਲਾਂ ਤਰਨਤਾਰਨ ਜ਼ਿਲ੍ਹੇ 'ਚ ਹਾਂ, ਹੁਣ ਸਾਡੇ ਆਪਣੇ ਇੱਥੇ ਆਫਤ ਆ ਗਈ ਆ।
ਹਾਂ ਹਾਂਜੀ।
ਅਸੀਂ ਤੇ ਆਪਣਿਆਂ ਨਾਲ ਖਲੋਣਾ ਹੀ ਆ, ਸਰਕਾਰਾਂ ਦੇ ਹੱਥ ਖੜੇ ਕਰ ਗਈਆਂ, ਉੱਤੋਂ ਹੈਲੀਕਾਪਟਰ 'ਚ ਸੁੱਟੀ।
ਅੱਛਾ, ਪੰਜਾਬੀ ਪੰਜਾਬੀ ਨਾਲ ਪੰਜਾਬੀ ਖਲਾਉਂਦੇ ਨੇ।
ਪੰਜਾਬ ਜਿਹੜਾ ਜੀ ਇਹ ਰਾਜਾ ਵਾ, ਦੂਜੀਆਂ ਸਟੇਟਾਂ ਨੂੰ ਤੇ ਮਤਲਬ ਲੋਕਾਂ ਨੇ ਵੇਖ ਹੀ ਲਿਆ।
ਹੂੰ
ਪੰਜਾਬ ਹਰ ਜਗ੍ਹਾ ਖਲੋਤਾ, ਪੰਜਾਬ ਨਾਲ ਕੋਈ ਨਹੀਂ ਖਲੋਤਾ। ਪੰਜਾਬ ਨੇ ਇਦਾਂ ਹੀ ਕੀਤਾ ਹਮੇਸ਼ਾ, ਐ ਨਹੀਂ ਕੀਤਾ। ਅੱਜ ਪੰਜਾਬ ਨਾਲ ਪੰਜਾਬ ਖਲੋਤਾ ਔਰ ਇਹ ਗੁਰੂ ਸਾਹਿਬ ਦੀ ਧਰਤੀ ਹੈ, ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਂਦੀ। ਤੁਸੀਂ ਵੇਖੋ, ਤੁਸੀਂ ਸਾਰੇ ਸੇਵਾ 'ਚ ਲੱਗੇ ਹੋ, ਇਹ ਤੁਹਾਡਾ ਮੇਰਾ ਸਾਡਾ ਸਾਰਿਆਂ ਦਾ ਸਾਂਝਾ ਹੀ ਆ।
ਸੀਐਮ ਸਾਹਿਬ ਨੇ ਵੀ ਆਪਣਾ ਹੈਲੀਕਾਪਟਰ ਦੇਤਾ, ਕਹਿੰਦੇ ਕੋਈ ਗੱਲ ਨਹੀਂ ਸੇਵਾ ਚਲਾ ਦਿਓ, ਕਿਉਂਕਿ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ। ਮੇਰਾ ਸਵਾਲ ਸੁਣ ਲਓ, ਸੀਐਮ ਮੈਨੂੰ ਬਣਾਇਆ ਤੇ ਮੈਂ ਨਾ ਬਾਨਵਿਆਂ ਨੂੰ ਹੀ ਆਪਣਾ ਹੈਲੀਕਾਪਟਰ ਦੇ ਚੱਲਿਆ।
ਮੈਂ ਉਹਦਾ ਨਾਂ ਹੀ ਨਹੀਂ ਲੈਣਾ ਚਾਹੁੰਦਾ। ਤੇ ਸਾਡੇ ਜਿੱਦਣ ਦਾ ਮੁੱਖ ਮੰਤਰੀ ਬਣਿਆ, ਸਾਡੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਉਸ ਬੰਦੇ ਨੇ। ਉਹ ਨਾ ਤੇ ਉਹਦਾ ਹੈਲੀਕਾਪਟਰ ਆ, ਇਹ ਲੋਕਾਂ ਦਾ ਹੈਲੀਕਾਪਟਰ ਆ, ਲੋਕਾਂ ਦੇ ਖਰਚੇ ਤੇ।
ਤੇ ਉਹ ਕਹਿੰਦੇ ਲੋਕਾਂ 'ਚ ਦੇਤਾ ਮੈਂ,
ਨਹੀਂ ਕਿੱਥੇ ਦੇਤਾ ਜੀ, ਹਲੇ ਤੇ ਲੈਣਾ ਇੱਕ ਸਾਲ ਰਹਿ ਗਿਆ।
ਉਹ ਕਹਿੰਦੇ ਜੀ, ਕਹਿੰਦੇ ਲੋਕ ਲੋਕਾਂ ਦੀ ਸੇਵਾ ਚ ਲਾਤਾ ਮੈਂ।
ਮੈਂ ਕਿਹਾ ਜੀ ਉਹਨੇ ਨਹੀਂ ਲੋਕਾਂ ਦੀ ਸੇਵਾ ਚ ਲਾਇਆ, ਲੋਕਾਂ ਨੇ ਇੱਕ ਸਾਲ ਬਾਅਦ ਵੈਸੇ ਲੈ ਲੈਣਾ। ਮਾੜੀਆਂ ਆਦਤਾਂ ਸੀ ਉਹ ਛੁੱਟਣੀਆਂ ਹੌਲੀ ਹੌਲੀ ਸ਼ੁਰੂ ਹੋ ਗਈਆਂ ਵਾ। ਜਿਹੜਾ ਉੱਤੋਂ ਸੁੱਟਦੇ ਸੀ ਨਾ ਤੋੜਾ ਜਿਹਾ ਇੱਕ, ਉਹ ਵੀ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਤੇ ਹਾਲਾਤ ਐਸੇ ਹੋ ਗਏ, ਲੋਕਾਂ ਦੇ ਕੋਲ ਕੈਮਰੇ ਆ, ਮਿੰਟ 'ਚ ਪਤਾ ਲੱਗ ਜਾਂਦਾ। ਇੱਥੇ ਕੋਈ ਵੇਖੋ ਆ ਬਾਬੇ ਮਹਾਂਪੁਰਸ਼ ਲੈ ਕੇ ਆਏ ਆ, ਜਿਨ੍ਹਾਂ ਨੇ ਦਰਿਆਵਾਂ ਨੂੰ ਬੰਨ੍ਹ ਲਾਏ ਆ ਨਾ, ਸਰਹਾਲੀ ਵਾਲੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਹੋਣੀ ਬੇੜਾ ਲੈ ਕੇ ਆਏ। ਇਹਦੇ ਬੇੜਾ ਤੱਕ ਨਹੀਂ ਦੇਣ ਡਿਆ, ਲੋਕਾਂ ਤੱਕ ਕਿੱਦਾਂ ਸਮੱਗਰੀ ਪਹੁੰਚੇ?
ਬਿਲਕੁਲ, ਇੱਕ ਵਾਰ ਫਿਰ ਬੇੜੇ ਦੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ। ਲਗਾਤਾਰ ਤਸਵੀਰਾਂ ਇਸ ਕਰਕੇ ਸਾਂਝੀਆਂ ਕਰ ਰਹੇ ਹਾਂ ਕਿ ਪੰਜਾਬ ਵਾਸਤੇ ਪੰਜਾਬ ਹੀ ਖੜਦਾ ਹੈ, ਤਾਂ ਪੰਜਾਬ ਦੁਨੀਆ ਵਾਸਤੇ ਖੜਦਾ ਹੈ, ਲੇਕਿਨ ਪੰਜਾਬ ਤੇ ਜਦੋਂ ਕੋਈ ਭੀੜ ਪੈਂਦੀ ਹੈ ਤਾਂ ਪੰਜਾਬ ਨਾਲ ਕੋਈ ਨਹੀਂ ਖੜਦਾ। ਤਾਂ ਲੇਕਿਨ ਪੰਜਾਬੀ ਆਪਸ ਦੇ ਵਿੱਚ ਜਿਹੜੇ ਨੇ ਮਿਲ ਜੁਲ ਕੇ ਖਲੋਂਦੇ ਨੇ, ਤੇ ਉਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਹਾਲਾਤ ਵੀ ਤੁਹਾਨੂੰ ਦਿਖਾਏ ਨੇ ਕਿ ਕਿਸ ਕਦਰ ਇੱਥੇ ਹਾਲਾਤ ਇਸ ਵੇਲੇ ਬੇਕਾਬੂ ਹੁੰਦੇ ਨੇ। ਰਸਤੇ ਜਿਹੜੇ ਆਮ ਸੜਕਾਂ ਸੀ, ਜਿਹੜੀਆਂ ਕਿ ਨਾਰਮਲ ਜਿਹੜੀਆਂ ਸੜਕਾਂ ਹੁੰਦੀਆਂ ਨੇ, ਜਿਨ੍ਹਾਂ ਚੋਂ ਕਿ ਟਰੈਵਲ ਕਰਦੇ ਨੇ ਲੋਕ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਰਸਤਾ ਹੈ, ਇਹੋ ਹੀ ਰਸਤਾ ਇੱਕਮਾਤਰ ਰਸਤਾ ਹੈ ਜਿਹੜਾ ਕਿ ਅੰਮ੍ਰਿਤਸਰ ਨੂੰ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਨਾਲ ਜੋੜਦਾ ਹੈ। ਲੇਕਿਨ ਉੱਥੇ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਮੁਸ਼ਕਲਾਤ ਵੱਧਦੀ ਜਾ ਰਹੀ ਹੈ। ਤਾਂ ਉੱਥੇ ਇਸ ਵੇਲੇ ਤੁਸੀਂ ਵੇਖੋ ਕਿ ਬੇੜੀ ਤਿਆਰ ਕਰ ਦਿੱਤੀ ਗਈ ਹੈ, ਪੂਰੀ ਪੂਰੀ ਤਰੀਕੇ ਦੇ ਨਾਲ ਤਿਆਰੀ ਹੈ। ਤੇ ਹੁਣ ਤੁਸੀਂ ਵੇਖੋ ਕਿ ਬੇੜੀ ਜਾ ਕੇ ਲੋਕਾਂ ਨੂੰ ਬਚਾਉਣ ਦਾ ਕੰਮ ਕਰੇਗੀ, ਲੋਕਾਂ ਦੀ ਰੱਖਿਆ ਕਰੇਗੀ। ਤਾਂ ਜਿਹੜੇ ਲੋਕ ਫਸੇ ਨੇ, ਜਿਹੜੇ ਲੋਕ ਫਸੇ ਨੇ ਤੇ ਉਹਨਾਂ ਨੂੰ ਬਚਾਉਣ ਦਾ ਕੰਮ, ਜਕਾਰੇ ਛੱਡੇ ਜਾ ਰਹੇ ਨੇ।
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਰੈਸਕਿਊ ਆਪਰੇਸ਼ਨ ਦੀਆਂ। ਰੈਸਕਿਊ ਆਪਰੇਸ਼ਨ ਲਗਾਤਾਰ ਔਨ ਨੇ। ਬਰਸਾਤ ਵੀ ਇਸ ਵੇਲੇ ਜ਼ੋਰ ਤੇ ਹੈ ਤੇ ਸੇਵਾ ਬਹੁਤ ਜ਼ੋਰ ਤੇ ਹੈ। ਤਾਂ ਤਿੰਨੋਂ ਚੀਜ਼ਾਂ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਤਾਂ ਪੰਜਾਬੀ ਲਗਾਤਾਰ ਜਿਹੜੇ ਨੇ ਇਸ ਵੇਲੇ ਮਦਦ ਦੇ ਹੱਥ ਅੱਗੇ ਦਿੰਦੇ ਨਜ਼ਰ ਆ ਰਹੇ ਨੇ। ਤੁਸੀਂ ਵੇਖੋ, ਬਰਸਾਤ ਦੇ ਵਿੱਚ ਇਸ ਵੇਲੇ ਇੱਥੇ ਕੰਮ ਕੀਤਾ ਜਾ ਰਿਹਾ ਹੈ ਔਰ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਏ ਆ, ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਸੇਵਾ ਦੇ ਕਾਰਜ ਹੋਣਗੇ ਜਾਂ ਜੋ ਵੀ ਹਾਲਾਤ ਹੋਣਗੇ, ਤੁਹਾਡੇ ਨਾਲ ਲਗਾਤਾਰ ਸਾਂਝੇ ਕੀਤੇ ਜਾਣਗੇ। ਲੇਕਿਨ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਮੁਸੀਬਤਾਂ ਵਧੀਆਂ ਜਾ ਰਹੀਆਂ ਨੇ ਤੇ ਦੂਜੇ ਪਾਨੇ ਪੰਜਾਬੀ ਵੀ ਬੜੇ ਕਿਹਾ ਕਿਹਾ ਜਾਂਦਾ ਨਾ ਢੀਠ ਨੇ, ਉਹ ਕਹਿੰਦੇ ਅਸੀਂ ਵੀ ਪਿੱਛੇ ਨਹੀਂ ਹਟਾਂਗੇ, ਜਿੰਨੀ ਮਰਜ਼ੀ ਮੁਸ਼ਕਲ ਆ ਜਾਏ ਸੇਵਾ ਅਸੀਂ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.